ਛੇਵਾਂ ਹਿੱਸਾ, ਕਾਂਡ 38ਵਾਂ। ਭਾਗ ਕਦੇ-ਕਦੇ ਸਾਨੂੰ ਮਸਤੀ ਦਾ ਪਿਆਲਾ ਪੀਣ ਲਈ ਦਿੰਦਾ ਹੈ। ਹਨੇਰੇ ਵਿੱਚੋਂ ਇੱਕ ਹੱਥ ਅੱਗੇ ਵਧਦਾ ਹੈ ਤੇ ਅਚਾਨਕ ਸਾਨੂੰ ਪਿਆਲਾ ਫੜਾ ਦਿੰਦਾ ਹੈ, ਜਿਸ ਵਿੱਚ ਗੁਪਤ ਮਾਦਕਤਾ ਭਰੀ ਰਹਿੰਦੀ ਹੈ। ਟੌਮ ਨੇ ਇਹ ਜਾਣਨ ਲਈ ਆਪਣੇ ਪਿੱਛੇ ਤੱਕਿਆ ਕਿ ਗੱਲਾਂ ਕਿਸ ਨੂੰ ਕਹੀਆਂ ਗਈਆਂ ਹਨ। ਕਦੇ-ਕਦੇ ਆਵਾਜ਼ ਇਤਨੀ ਤੇਜ਼ ਹੋ ਸਕਦੀ ਹੈ ਕਿ ਉਹ ਸਾਨੂੰ ਸੁਣਾਈ ਨਹੀਂ ਦਿੰਦੀ। ਉਸੇ ਤਰ੍ਹਾਂ ਕਦੇ-ਕਦੇ ਬਹੁਤ ਤੇਜ਼ ਵਕਾਰ ਦਾ ਮਨ ਉੱਤੇ ਕੁਝ ਅਸਰ ਨਹੀਂ ਪੈਂਦਾ। ਟੌਮ ਅਨੁਭਵ ਕਰਨ ਲੱਗਾ ਕਿ ਅਦਾਲਤੀਏ ਦੀ ਉਸ ਖਾਲੀ ਕੁਰਸੀ ਉੱਤੇ ਉਸ ਨੂੰ ਕਿਸੇ ਨੇ ਬਿਠਾ ਦਿੱਤਾ ਹੈ। ਉਸ ਦੇ ਬੈਠ ਜਾਣ ਤੋਂ ਬਾਅਦ ਕੌਮ ਜਸਟਿਸ ਤੇ ਵੈਪਨਟੇਕ ਪਿਛਾਂਹ ਹਟ ਕੇ ਕੁਰਸੀ ਦੇ ਪਿਛਵਾੜੇ ਹੋ ਕੇ ਅਦਬ ਨਾਲ ਖੜੋ ਗਏ। ਇਸ ਤੋਂ ਬਾਅਦ ਮੈਜਿਸਟ੍ਰੇਟ ਨੇ ਫੁੱਲਾਂ ਦਾ ਗੁੱਛਾ ਮੇਜ਼ ਤੇ ਰੱਖ ਦਿੱਤਾ ਤੇ ਐਨਕ ਲਗਾ ਲਈ। ਫਿਰ ਜਿਹੜੇ ਕਾਗਜ਼ ਮੇਜ਼ ਤੇ ਖਿੱਲਰੇ ਪਏ ਸਨ, ਉਹਨਾਂ ਵਿੱਚੋਂ ਉਸ ਨੇ ਇੱਕ ਚਮੜੇ ਦਾ ਪਰਚਾ ਕੱਢਿਆ, ਜਿਹੜਾ ਮੈਲਾ, ਪਾਟਿਆ ਹੋਇਆ, ਥਾਂ-ਥਾਂ ਤੋਂ ਮੁੜਿਆ ਹੋਇਆ ਸੀ। ਉਹ ਇੱਕ ਪਾਸਿਓਂ ਪੂਰਾ ਲਿਖਿਆ ਹੋਇਆ ਸੀ। ਲੈਂਪ ਦੇ ਚਾਨਣ ਕੋਲ ਹੋ ਕੇ ਉਸ ਨੇ ਪਰਚੇ ਨੂੰ ਅੱਖਾਂ ਪਾਸ ਲੈ ਜਾ ਕੇ ਬੜੇ ਗੰਭੀਰ ਭਾਵ ਨਾਲ ਪੜ੍ਹਨਾ ਸ਼ੁਰੂ ਕੀਤਾ, ਜੋ ਇਸ ਤਰ੍ਹਾਂ ਸੀ: ਪਰਮਾਤਮਾ, ਈਸਾ ਮਸੀਹ ਅਤੇ ਆਤਮਾ ਦੇ ਨਾਮ ਪਰ ਅੱਜ ਸਾਡੇ ਪ੍ਰਭੂ ਈਸਾ ਮਸੀਹ ਤੋਂ ਬਾਅਦ 1690 ਸਾਲ ਦੀ ਜਨਵਰੀ ਦੀ 19 ਤਰੀਕ ਨੂੰ ਪੋਰਟਲੈਂਡ ਦੇ ਕੰਢੇ ਉੱਤੇ ਇੱਕ 10 ਵਰ੍ਹਿਆਂ ਦਾ ਬਾਲਕ ਦੁਸ਼ਟ ਭਾਵ ਨਾਲ ਇਕੱਲਾ ਛੱਡ ਦਿੱਤਾ ਗਿਆ, ਇਸ ਇਰਾਦੇ ਨਾਲ ਕਿ ਉਹ ਭੁੱਖ, ਠੰਡ ਤੇ ਡਰ ਨਾਲ ਮਰ ਜਾਵੇ। ਇਹ ਬਾਲਕ 2 ਵਰ੍ਹਿਆਂ ਦੀ ਉਮਰੇ ਅਤਿਅੰਤ ਦਿਆਲੂ ਬਾਦਸ਼ਾਹ ਦੂਸਰੇ ਜੇਮਜ਼ ਦੀ ਆਗਿਆ ਨਾਲ ਸਾਡੇ ਜਥੇ ਪਾਸ ਵੇਚਿਆ ਗਿਆ ਸੀ। ਇਸ ਬਾਲਕ ਦਾ ਨਾਂ ਲਾਰਡ ਫਰਮੈਨ ਕਲੈਨਚਾਰਲੀ ਹੈ, ਜੋ ਕਿ ਲਾਰਡ ਲੀਨਸ ਕਲੈਨਚਾਰਲੀ ਤੇ ਉਹਨਾਂ ਦੀ ਪਤਨੀ ਬ੍ਰੈਡਸ਼ਾ ਦਾ ਜਾਇਜ਼ ਪੁੱਤਰ ਹੈ। ਸਾਨੂੰ ਦੱਸਿਆ ਗਿਆ ਕਿ ਉਸ ਦੀ ਮਾਂ ਤੇ ਪਿਓ ਮਰ ਚੁੱਕੇ ਹਨ। ਉਹ ਬਾਲਕ ਆਪਣੀ ਪਿਤਰੀ ਜਾਇਦਾਦ ਤੇ ਪਦਵੀਆਂ ਦਾ ਹੱਕਦਾਰ ਹੈ। ਇਸ ਲਈ ਅਤਿਅੰਤ ਦਿਆਲੂ ਸ਼ਹਿਨਸ਼ਾਹ ਦੀ ਆਗਿਆ ਨਾਲ ਉਹ ਵੇਖਿਆ ਗਿਆ। ਉਸ ਦੇ ਚਿਹਰੇ ਨੂੰ ਕਈਆਂ ਢੰਗਾਂ ਨਾਲ ਵਿਗਾੜ ਕੇ ਉਸ ਸੋਹਣੇ ਬਾਲਕ ਨੂੰ ਸ਼ਕਲੋਂ ਬਦਸ਼ਕਲ ਕਰ ਦਿੱਤਾ ਗਿਆ। ਉਹ ਬਾਲਕ ਉਸ ਦੇ ਪਿਓ ਦੀ ਮੌਤ ਤੋਂ 2 ਵਰ੍ਹੇ ਬਾਅਦ ਵੇਖਿਆ ਗਿਆ। ਉਸ ਦੀ ਕੀਮਤ ਤੇ ਹੋਰ ਕਈ ਤਰ੍ਹਾਂ ਰਿਆਇਤਾਂ, ਮਾਫ਼ੀਆਂ ਤੇ ਸਹੂਲਤਾਂ ਬਦਲੇ 10 ਪੌਂਡ ਦਿੱਤੇ ਗਏ। ਲਾਰਡ ਫਰਮੈਨ ਕਲੈਨਚਾਰਲੀ ਉਸ ਖਰੀਦੇ ਹੋਏ ਬਾਲਕ ਨੂੰ ਮੈਂ ਦਸਤਖਤ ਕਰਨ ਵਾਲੇ ਤੇ ਇਹ ਮਜ਼ਮੂਨ ਲਿਖਣ ਵਾਲੇ ਨੇ 2 ਸਾਲ ਦੀ ਉਮਰ ਵਿੱਚ ਪਾਲਿਆ ਤੇ ਫਲੈਂਡਰਜ਼ ਦੇ ਫਲੇਮਿੰਗ ਨੇ, ਜਿਸ ਦਾ ਨਾਮ ਹਾਰਡਕ ਵਾਨਨ ਹੈ, ਉਸ ਦਾ ਚਿਹਰਾ ਵਿਗਾੜਿਆ। ਕੇਵਲ ਹਾਰਡਕ ਵਾਨਨ ਹੀ ਡਾਕਟਰ ਕਾਕਟੇਸਟ ਦੀ ਦੱਸੀ ਹੋਈ ਇਸ ਹੁਲੀਆ ਵਿਗਾੜੂ ਤਰਕੀਬ ਤੋਂ ਵਾਕਫ਼ ਹੈ। ਸਾਡਾ ਇਰਾਦਾ ਅਥਵਾ ਸਾਨੂੰ ਹੁਕਮ ਇਸ ਦੇ ਚਿਹਰੇ ਉੱਤੇ ਓਪਰਾ ਨਕਾਬ ਚੜ੍ਹਾ ਦੇਣ ਦਾ ਸੀ। ਇਸੇ ਇਰਾਦੇ ਅਥਵਾ ਹੁਕਮ ਅਨੁਸਾਰ ਹਾਰਡਕ ਵਾਨਨ ਨੇ ਉਸ ਦੇ ਚਿਹਰੇ ਉੱਤੇ ਐਸੇ ਢੰਗ ਨਾਲ ਨਸ਼ਤਰਬਾਜ਼ੀ ਕੀਤੀ ਕਿ ਜਿਸ ਕਰਕੇ ਉਸ ਮੁੰਡੇ ਦੇ ਚਿਹਰੇ ਉੱਤੇ ਅਮਿੱਟ ਹਾਸੇ ਦੀ ਮੋਹਰ ਲੱਗ ਗਈ। ਪਹਿਲਾਂ ਉਸ ਬਾਲਕ ਨੂੰ ਕਿਸੇ ਢੰਗ ਨਾਲ, ਜੋ ਕਿ ਹਾਰਡਕ ਵਾਨਨ ਜਾਣਦਾ ਹੈ, ਬੇਹੋਸ਼ ਕਰਕੇ ਸੁਆ ਦਿੱਤਾ ਗਿਆ। ਫਿਰ ਆਪਰੇਸ਼ਨ ਕੀਤਾ ਗਿਆ ਤਾਂ ਜੋ ਉਸ ਨੂੰ ਕੋਈ ਤਕਲੀਫ਼ ਮਾਲੂਮ ਨਾ ਹੋਵੇ। ਉਸ ਵਿਚਾਰੇ ਨੂੰ ਕੋਈ ਪਤਾ ਨਹੀਂ ਕਿ ਉਹ ਲਾਰਡ ਫਰਮੈਨ ਕਲੈਨ ਚਾਰਲੀ ਹੈ। ਉਹ ਟੌਮ ਦੇ ਨਾਮ ਨਾਲ ਪੁਕਾਰਿਆ ਜਾਂਦਾ ਹੈ। ਸਾਡੇ ਵਿੱਚ ਹਾਰਡਕ ਵਾਨਨ ਹੀ ਐਸਾ ਆਦਮੀ ਹੈ ਜੋ ਉਸ ਤਰ੍ਹਾਂ ਦਾ ਆਪਰੇਸ਼ਨ ਕਰਨਾ ਜਾਣਦਾ ਹੈ ਤੇ ਉਹ ਬਾਲਕ ਹੀ ਐਸਾ ਜਿਉਂਦਾ ਮਨੁੱਖ ਹੈ ਜਿਸ ਉੱਤੇ ਆਪਰੇਸ਼ਨ ਕੀਤਾ ਗਿਆ ਹੈ। ਉਹ ਆਪਰੇਸ਼ਨ ਐਸੇ ਅਦਭੁਤ ਢੰਗ ਦਾ ਹੈ ਕਿ ਉਹ ਭਾਵੇਂ ਬੱਚਾ ਬੁੱਢਾ ਹੋ ਜਾਵੇ ਤਾਂ ਵੀ ਹਾਰਡਕ ਵਾਨਨ ਉਸ ਨੂੰ ਝੱਟ ਪਛਾਣ ਲਵੇਗਾ। ਹਾਰਡਕ ਵਾਨਨ, ਜਿਸ ਨੇ ਇਸ ਕੰਮ ਵਿੱਚ ਸਭ ਤੋਂ ਵੱਧ ਹਿੱਸਾ ਲਿਆ, ਅੱਜ ਕੱਲ੍ਹ ਮਹਾਰਾਜਾ ਪ੍ਰਿੰਸ ਆਫ ਔਰੇਂਜ, ਜੋ ਕਿ ਆਮ ਤੌਰ ਤੇ ਤੀਸਰੇ ਵਿਲੀਅਮ ਕਹਾਉਂਦੇ ਹਨ, ਦੇ ਜੇਲ੍ਹਖਾਨੇ ਵਿੱਚ ਕੈਦ ਹੈ। ਉਸ ਨੂੰ ਕਾਮਪ੍ਰੋਚਿਕ ਦਲ ਦਾ ਆਦਮੀ ਸਮਝ ਕੇ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸਮੇਂ ਜਦ ਕਿ ਮੈਂ ਇਹ ਸਤਰਾਂ ਲਿਖ ਰਿਹਾ ਹਾਂ, ਉਹ ਚੈਂਥਮ ਦੀ ਕਾਲ ਕੋਠੜੀ ਵਿੱਚ ਬੰਦ ਹੈ। ਇਹ ਗੱਲ ਸਵਿਟਜ਼ਰਲੈਂਡ ਦੀ ਹੈ। ਜੈਨੇਵਾ ਝੀਲ ਦੇ ਨੇੜੇ ਲੂਸੇਨ ਤੇ ਵੀ ਪਹਾੜਾਂ ਦੇ ਵਿਚਾਲੇ ਉਸੇ ਘਰ ਵਿੱਚ ਕਿ ਜਿਸ ਵਿੱਚ ਉਸ ਬਾਲਕ ਦੇ ਮਾਂ ਪਿਓ ਮਰੇ ਦੱਸੇ ਜਾਂਦੇ ਸਨ, ਲਾਰਡ ਲੀਨਸ ਕਲੈਨ ਚਾਰਲੀ ਦੇ ਇਸ ਅਖੀਰੀ ਨੌਕਰ ਨੇ ਰਾਜ ਆਗਿਆ ਅਨੁਸਾਰ ਉਸ ਬਾਲਕ ਨੂੰ ਖਰੀਦਦਾਰਾਂ ਦੇ ਹਵਾਲੇ ਕੀਤਾ ਸੀ। ਉਹ ਨੌਕਰ ਵੀ ਆਪਣੇ ਮਾਲਕ ਲਾਰਡ ਲੀਨਸ ਕਲੈਨ ਚਾਰਲੀ ਤੋਂ ਬਾਅਦ ਛੇਤੀ ਹੀ ਮਰ ਗਿਆ। ਇਸ ਲਈ ਇਹ ਗੁਪਤ ਮਾਮਲਾ ਬਿਨਾਂ ਸਾਡੇ ਤੇ ਹਾਰਡਕ ਵਾਨਨ ਦੇ ਹੋਰ ਕਿਸੇ ਨੂੰ ਵੀ ਪਤਾ ਨਹੀਂ। ਇਸ ਵੇਲੇ ਹਾਰਡਕ ਵਾਨਨ ਤਾਂ ਚੈਥਮ ਜੇਲ੍ਹ ਵਿੱਚ ਕੈਦ ਹੈ ਤੇ ਅਸੀਂ ਘੜੀ ਪਲ ਨੂੰ ਸਮੁੰਦਰ ਦੀ ਭੇਂਟ ਹੋਣ ਵਾਲੇ ਹਾਂ। ਸਾਡੀ ਬੇੜੀ ਦੇ ਡੁੱਬਣ ਵਿੱਚ ਇਸ ਵੇਲੇ ਲਗਭਗ ਅੱਧਾ ਘੰਟਾ ਬਾਕੀ ਹੈ, ਕਪਤਾਨ ਦਾ ਇਹੋ ਖ਼ਿਆਲ ਹੈ। ਅਸਾਂ ਹੇਠਾਂ ਦਸਤਖ਼ਤ ਕਰਨ ਵਾਲਿਆਂ ਨੇ ਖਰੀਦੇ ਹੋਏ ਉਸ ਬਾਲਕ ਲਾਰਡ ਨੂੰ 8 ਸਾਲਾਂ ਤੀਕ ਆਪਣੇ ਰੁਜ਼ਗਾਰ ਦੀ ਗਰਜ਼ ਨਾਲ ਪਾਲਿਆ ਤੇ ਆਪਣੇ ਨਾਲ ਰੱਖਿਆ। ਹਾਰਡਕ ਵਾਨਨ ਜਿਸ ਬਿਪਤਾ ਵਿੱਚ ਫਸ ਗਿਆ, ਉਸੇ ਬਿਪਤਾ ਤੋਂ ਬਚਣ ਲਈ ਅਸੀਂ ਇੰਗਲੈਂਡ ਤੋਂ ਨੱਠੇ ਜਾ ਰਹੇ ਹਾਂ। ਉਮਰ ਕੈਦ ਤੇ ਹੋਰ ਕਈ ਤਰ੍ਹਾਂ ਦੇ ਤਸੀਹਿਆਂ ਤੋਂ ਡਰ ਤੋਂ ਅਸੀਂ ਅੱਜ ਸੰਧਿਆ ਵੇਲੇ ਉਸ ਬਾਲਕ ਨੂੰ, ਜੋ ਕਿ ਅਸਲ ਵਿੱਚ ਲਾਰਡ ਫਰਮੈਨ ਕਲੈਨਚਾਰਲੀ ਹੈ, ਪੋਰਟਲੈਂਡ ਦੇ ਕੰਢੇ ਇਕੱਲਾ ਛੱਡ ਆਏ ਹਾਂ। ਅਸਾਂ ਇਹ ਗੱਲ ਗੁਪਤ ਰੱਖਣ ਦੀ ਸਹੁੰ ਬਾਦਸ਼ਾਹ ਦੇ ਸਾਹਮਣੇ ਖਾਧੀ ਹੈ, ਨਾ ਕਿ ਰੱਬ ਦੇ ਸਾਹਮਣੇ। ਅੱਜ ਅਸੀਂ ਸਮੁੰਦਰ ਵਿੱਚ ਭਿਅੰਕਰ ਤੂਫਾਨ ਵਿੱਚ ਘਿਰ ਗਏ ਹਾਂ। ਇਸ ਵੇਲੇ ਸਾਡਾ ਜੀਵਨ ਨਿਰਾਸ਼ਤਾਪੂਰਨ ਤੇ ਕਸ਼ਟਮਈ ਹੈ। ਅਸੀਂ ਉਸ ਪਰਮਾਤਮਾ ਦੇ ਸਾਹਮਣੇ ਗੋਡੇ ਟੇਕ ਕੇ ਪ੍ਰਾਰਥਨਾ ਕਰਦੇ ਹਾਂ ਕਿ ਉਹ ਸਾਡੇ ਪਾਪਾਂ ਨੂੰ ਖਿਮਾ ਕਰੇ। ਅਸੀਂ ਇਸ ਵੇਲੇ ਮੌਤ ਦੀ ਉਡੀਕ ਕਰ ਰਹੇ ਹਾਂ। ਨਿਮਰਤਾ ਤੇ ਪਸ਼ਚਾਤਾਪ ਨਾਲ ਅਸੀਂ ਇਹ ਸਭ ਕਬੂਲਦੇ ਹਾਂ ਤੇ ਇਸ ਪਰਚੇ ਨੂੰ ਆਪਣੇ ਦਸਤਖਤਾਂ ਸਹਿਤ ਬੋਤਲ ਵਿੱਚ ਪਾ ਕੇ ਸਮੁੰਦਰ ਦੇ ਹਵਾਲੇ ਕਰਦੇ ਹਾਂ। ਸਮੁੰਦਰ ਪ੍ਰਮਾਤਮਾ ਦੀ ਮਰਜ਼ੀ ਨਾਲ ਜਿਵੇਂ ਚਾਹੇ ਇਸ ਪਰਚੇ ਦੀ ਵਰਤੋਂ ਕਰੇ। ਪਵਿੱਤਰ ਈਸਾ ਮਸੀਹ ਦੀ ਮਾਤਾ ਸਾਡੀ ਸਹਾਇਤਾ ਕਰੇ। ਹੇਠਾਂ ਅਸੀਂ ਸਾਰੇ ਦਸਤਖਤ ਕਰਦੇ ਹਾਂ। ਡਾਕਟਰ ਜੌਨਾਰਡਸ ਜੀਸਟਮਨ, ਬਾਰਬੋਗ ਫਾਰਮੋਏ, ਤੀਵੀਂ ਹੈਬਰੀਡੀਜ਼ ਟਾਪੂ ਦੀ ਰਹਿਣ ਵਾਲੀ, ਗੈਜ਼ਡੋਰਾ ਜ਼ਿਆਗਰਿਨਟ, ਜੈਕਸ ਕਾਰਟੋਰਜ਼ ਉਰਫ ਲਾਨਾਰਪੋਨੋ, ਲੈਕਸ ਪੀਅਖ, ਕੈਪ ਗੈਰੋਪ। ਮੈਜਿਸਟ੍ਰੇਟ ਨੇ ਲੇਖ ਵੱਲੋਂ ਨਜ਼ਰ ਹਟਾ ਕੇ ਕਿਹਾ, ਹੇਠਾਂ ਇੱਕ ਨੋਟ ਵੀ ਹੈ। ਬੇੜੀ ਦੇ ਤਿੰਨੇ ਕਰਮਚਾਰੀ ਵੀ ਆਪਣੇ ਦਸਤਖਤ ਕਰਦੇ ਹਨ। ਗੈਲਡੇਫਨ, ਐਕਮੋਰੀਆ, ਵੈਲਡਹਿਸ਼। ਟੌਮ ਦੀ ਅਜਬ ਹਾਲਤ ਸੀ, ਮਾਨੋ ਉਹ ਸੁਪਨਾ ਵੇਖ ਰਿਹਾ ਸੀ। ਉਹ ਇੱਕ ਤਰ੍ਹਾਂ ਬੇਹੋਸ਼ ਵਾਂਗ ਬੋਲਣ ਲੱਗਾ, ਡਾਕਟਰ ਜੌਨਾਰਡਜ਼, ਹਾਂ, ਹਾਂ, ਉਹ ਡਾਕਟਰ, ਬੁੱਢਾ ਡਾਕਟਰ। ਉਸ ਦਾ ਚਿਹਰਾ ਸ਼ੋਕ ਭਰਿਆ ਦਿਸਦਾ ਹੁੰਦਾ ਸੀ। ਮੈਨੂੰ ਅੱਜ ਤੀਕ ਯਾਦ ਹੈ। ਮੈਂ ਉਸ ਪਾਸੋਂ ਬਹੁਤ ਡਰਦਾ ਸਾਂ। ਕਪਤਾਨ, ਮੁਖੀਆ ਤੇ ਤੀਵੀਆਂ ਵੀ ਸਨ। ਮੈਨੂੰ ਇਹ ਗੱਲਾਂ ਸੁਪਨੇ ਵਾਂਗ ਯਾਦ ਹਨ। ਤੇ ਉਹ ਰਸੋਈਆ ਕੈਪਗਰੋਪ ਵੀ। ਉਹ ਇੱਕ ਚੌਨੁਕਰੀ ਬੋਤਲ ਵਿੱਚ ਸ਼ਰਾਬ ਪੀਂਦਾ ਹੁੰਦਾ ਸੀ, ਜਿਸ ਉੱਤੇ ਲਾਲ ਰੰਗ ਵਿੱਚ ਇੱਕ ਨਾਂ ਲਿਖਿਆ ਹੋਇਆ ਸੀ। ਮੈਜਿਸਟ੍ਰੇਟ ਨੇ ਕਿਹਾ, ਇਹ ਵੇਖੋ ਮਾਈ ਲਾਰਡ, ਕੀ ਇਹੋ ਬੋਤਲ ਸੀ? ਸਿੱਪੀਆਂ ਤੇ ਸਮੁੰਦਰ ਦੀ ਸਿਥਾਲ ਉਸ ਉੱਤੇ ਜੰਮੀ ਹੋਈ ਸੀ। ਮੈਜਿਸਟ੍ਰੇਟ ਬੋਲਿਆ, ਜਿਹੜਾ ਲੇਖ ਮੈਂ ਹੁਣੇ ਪੜ੍ਹਿਆ ਹੈ, ਉਹ ਇਸ ਬੋਤਲ ਵਿੱਚੋਂ ਨਿਕਲਿਆ ਸੀ। ਇਨਸਾਫ਼ ਤੇ ਈਸਾ ਮਸੀਹ ਦੇ ਨਾਮ ਤੇ ਭੇਜਿਆ ਹੋਇਆ ਉਹਨਾਂ ਮਰਣਾਊਆਂ ਦਾ ਇਹ ਸੁਨੇਹਾ ਸਮੁੰਦਰ ਨੇ ਬੜੀ ਇਮਾਨਦਾਰੀ ਨਾਲ ਪਹੁੰਚਾਇਆ ਹੈ। ਫਿਰ ਉਹ ਕੁਝ ਠਹਿਰ ਕੇ ਟੌਮ ਨੂੰ ਕਹਿਣ ਲੱਗਾ, ਜਿਹਾ ਕਿ ਮਾਈ ਲਾਰਡ ਨੇ ਫਰਮਾਇਆ ਹੈ, ਬੋਤਲ ਉੱਤੇ ਕਿਸੇ ਦਾ ਨਾਂ ਲਿਖਿਆ ਹੋਇਆ ਸੀ। ਫਿਰ ਉਹ ਆਪਣੀ ਆਵਾਜ਼ ਤੇਜ਼ ਕਰਕੇ ਤੇ ਕੈਦੀ ਵੱਲ ਮੁੜ ਕੇ ਬੋਲਿਆ, "ਅਪਰਾਧੀ, ਤੇਰਾ ਨਾਂ ਕੀ ਹੈ?" "ਇਹ ਪਰਮਾਤਮਾ ਦੀ ਲੀਲਾ ਹੈ, ਜਿਸ ਦੁਆਰਾ ਇੱਕ ਸਚਾਈ 15 ਸਾਲਾਂ ਬਾਅਦ ਤਰ ਕੇ ਸਮੁੰਦਰ ਦੀ ਸਤ੍ਹਾ ਉੱਤੇ ਆ ਗਈ ਹੈ।" ਮੈਜਿਸਟ੍ਰੇਟ ਨੇ ਬੋਤਲ ਉਤਾਂਹ ਉਠਾ ਕੇ ਚਾਨਣ ਵੱਲ ਕੀਤੀ। ਉਸ ਦੇ ਉਹ ਲਾਲ ਅੱਖਰ ਕਾਲੇ ਪੈ ਗਏ ਸਨ, ਪਰ ਫਿਰ ਵੀ ਪੜ੍ਹੇ ਜਾਂਦੇ ਸਨ, ਹਾਰਡਕਵਾਨਨ। ਫਿਰ ਕੈਦੀ ਨੂੰ ਕਹਿਣ ਲੱਗਾ, "ਕੈਦੀ ਹਾਰਡਕਵਾਨਨ, ਸੁਣ, ਜਦ ਅਸਾਂ ਇਹ ਬੋਤਲ, ਜਿਸ ਉੱਤੇ ਤੇਰਾ ਨਾਂ ਹੈ, ਪਹਿਲਾਂ ਪਹਿਲ ਤੈਨੂੰ ਵਿਖਾਈ ਸੀ, ਤਾਂ ਤੂੰ ਇਸ ਨੂੰ ਝੱਟ ਪਛਾਣ ਲਿਆ ਸੀ ਕਿ ਇਹ ਤੇਰੇ ਪਾਸ ਰਹੀ ਸੀ। ਪਰ ਜਦ ਇਸ ਦੇ ਅੰਦਰਲਾ ਕਾਗਜ਼ ਪੜ੍ਹਿਆ ਗਿਆ ਤਾਂ ਤੂੰ ਬੋਲਣਾ ਬੰਦ ਕਰ ਦਿੱਤਾ। ਤੈਨੂੰ ਇਹ ਖ਼ਿਆਲ ਸੀ ਕਿ ਉਹ ਬਾਲਕ ਕਦੇ ਵੀ ਪਛਾਤਾ ਨਹੀਂ ਜਾਵੇਗਾ ਤੇ ਤੂੰ ਡਰਨ ਤੋਂ ਬਚ ਜਾਵੇਂਗਾ, ਪਰ ਤੂੰ ਤਸੀਹਿਆਂ ਤੋਂ ਨਾ ਬਚ ਸਕਿਆ। ਪਰਚਾ ਤੇਰੇ ਸਾਹਮਣੇ ਦੁਬਾਰਾ ਪੜ੍ਹਿਆ ਗਿਆ, ਜਿਸ ਉੱਤੇ ਤੇਰੇ ਸਾਥੀਆਂ ਨੇ ਜੁਰਮ ਕਬੂਲ ਕੀਤਾ ਹੋਇਆ ਹੈ, ਪਰ ਫਿਰ ਵੀ ਤੇਰੇ ਮੂੰਹੋਂ ਇੱਕ ਅੱਖਰ ਨਾ ਨਿਕਲਿਆ।" ਕੈਦੀ ਨੇ ਅੱਖਾਂ ਖੋਲ੍ਹੀਆਂ ਤੇ ਸਿਰ ਉਠਾਇਆ। ਫਿਰ ਉਸ ਨੇ ਬੜੀ ਔਖੀ ਆਵਾਜ਼ ਨਾਲ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਛਾਤੀ ਉੱਤੇ ਪੱਥਰ ਰੱਖੇ ਹੋਏ ਸਨ, ਜਿਸ ਕਰਕੇ ਉਸ ਦੀ ਆਵਾਜ਼ ਨਹੀਂ ਸੀ ਨਿਕਲ ਸਕਦੀ। ਉਸ ਨੇ ਮਸਾਂ ਇੰਨਾ ਕਿਹਾ, "ਪੱਥਰ ਚੁੱਕੋ, ਦੱਸਦਾ ਹਾਂ।" ਪੱਥਰ ਚੁੱਕੇ ਗਏ ਤੇ ਲੋਹੇ ਦੀ ਸਲੇਟ ਵੀ। ਉਸ ਨੇ ਕਹਿਣਾ ਸ਼ੁਰੂ ਕੀਤਾ, "ਮੈਂ ਇਸ ਭੇਤ ਨੂੰ ਗੁਪਤ ਰੱਖਣ ਦੀ ਕਸਮ ਖਾਧੀ ਸੀ। ਸਾਡਾ ਪੇਸ਼ਾ ਭਾਵੇਂ ਭੈੜਾ ਸੀ, ਪਰ ਅਸੀਂ ਸਹੁੰ ਚੁੱਕੀ ਦੀ ਪਾਲਣਾ ਜਾਨ ਦੇ ਕੇ ਵੀ ਕਰਦੇ ਰਹੇ ਹਾਂ। ਪਰ ਹੁਣ ਲੁਕਾਣਾ ਵਿਅਰਥ ਹੈ। ਹਾਂ, ਇਹ ਉਹੀ ਹੈ।" ਫਿਰ ਟੌਮ ਵੱਲ ਤੱਕ ਕੇ ਬੋਲਿਆ, "ਦੋਸਤ, ਹੁਣ ਸਦਾ ਲਈ ਸੱਚਮੁੱਚ ਹੱਸਦਾ ਰਹੋ।" ਤੇ ਉਹ ਆਪ ਹੱਸ ਪਿਆ। ਹਾਸਾ ਬੰਦ ਹੋਇਆ ਤੇ ਨਾਲ ਹੀ ਉਸ ਕੈਦੀ ਨੇ ਸਿਰ ਸੁੱਟ ਦਿੱਤਾ। ਉਸ ਦੀਆਂ ਪਲਕਾਂ ਬੰਦ ਹੋ ਗਈਆਂ। ਮੈਜਿਸਟ੍ਰੇਟ ਕੈਦੀ ਨੂੰ ਬੋਲਣ ਦਾ ਮੌਕਾ ਦੇਣ ਲਈ ਚੁੱਪ ਹੋ ਗਿਆ ਸੀ। ਹੁਣ ਬੋਲਿਆ, "ਇਹ ਸਭ ਲਿਖ ਲਓ।" ਸੈਕਟਰੀ ਨੇ ਸਭ ਲਿਖ ਲਿਆ। ਫਿਰ ਕੈਦੀ ਨੂੰ ਕਹਿਣ ਲੱਗਾ, "ਹਾਰਡਕਵਾਨਨ, ਕਾਨੂੰਨ ਦੇ ਨਿਯਮ ਅਨੁਸਾਰ ਸ਼ਨਾਖ਼ਤ ਤੇ ਤੇਰੇ ਇਕਬਾਲ ਤੋਂ ਬਾਅਦ ਤੈਨੂੰ ਇਹਨਾਂ ਸੰਗਲਾਂ ਤੋਂ ਛੁਟਕਾਰਾ ਦਿੱਤਾ ਜਾਵੇਗਾ ਤੇ ਕੈਜਰੀ ਐਕਟ ਹੇਠ ਮਹਾਰਾਣੀ ਦੇ ਹੁਕਮ ਨਾਲ ਤੈਨੂੰ ਫਾਂਸੀ ਦਿੱਤੀ ਜਾਵੇਗੀ।" ਮੈਜਿਸਟ੍ਰੇਟ ਨੇ ਪਰਚੇ ਨੂੰ ਲਪੇਟ ਕੇ ਮੇਜ਼ 'ਤੇ ਰੱਖਿਆ, ਐਨਕ ਉਤਾਰੀ ਤੇ ਗੁਲਦਸਤਾ ਚੁੱਕ ਕੇ ਕਿਹਾ, "ਅਦਾਲਤ ਦੀ ਕਾਰਵਾਈ ਸਮਾਪਤ।" ਕੋਰਮ ਜਸਟਿਸ ਨੇ ਚਮੜੇ ਦੀ ਵਰਦੀ ਵਾਲੇ ਨੂੰ ਇਸ਼ਾਰਾ ਕੀਤਾ। ਉਹ ਆਦਮੀ ਪੁਰਾਣੇ ਕਾਨੂੰਨ ਅਨੁਸਾਰ ਫਾਂਸੀ ਦਾ ਅਫ਼ਸਰ ਸੀ। ਉਹ ਕੈਦੀ ਦੇ ਪਾਸ ਆਇਆ ਤੇ ਉਸ ਦੀਆਂ ਲੱਤਾਂ ਬਾਹਾਂ ਦੇ ਸੰਗਲ ਖੋਲ੍ਹ ਦਿੱਤੇ। ਪੱਥਰਾਂ ਦਾ ਬੋਝ ਚੁੱਕੀ ਰੱਖਣ ਕਰਕੇ ਕੈਦੀ ਦੀ ਛਾਤੀ ਦੀਆਂ ਕਈ ਪਸਲੀਆਂ ਟੁੱਟ ਚੁੱਕੀਆਂ ਸਨ, ਜੋ ਸਾਫ਼ ਦਿਖਾਈ ਦੇ ਰਹੀਆਂ ਸਨ। ਮੈਜਿਸਟ੍ਰੇਟ ਨੇ ਪੁਕਾਰਿਆ, "ਹਾਰਡਕਵਾਨਨ, ਉੱਠ।" ਪਰ ਕੈਦੀ ਨਹੀਂ ਹਿੱਲਿਆ।
ਡਾਕਟਰ ਅੱਗੇ ਆਇਆ ਤੇ ਕੈਦੀ ਦੀ ਨਬਜ਼ ਵੇਖ ਕੇ ਬੋਲਿਆ, "ਇਹ ਤਾਂ ਮਰ ਚੁੱਕਾ ਹੈ।" ਮੈਜਿਸਟ੍ਰੇਟ ਨੇ ਵੈਪਨਟੇਕ ਨੂੰ ਹੁਕਮ ਦਿੱਤਾ, "ਇਸ ਮੁਰਦੇ ਨੂੰ ਅੱਜ ਰਾਤ ਜੇਲ੍ਹ ਦੇ ਕਬਰਿਸਤਾਨ ਵਿੱਚ ਲੈ ਜਾਇਆ ਜਾਵੇ।" ਵੈਪਨਟੇਕ ਨੇ ਝੁਕ ਕੇ ਸਵੀਕਾਰ ਕੀਤਾ। ਫਿਰ ਮੈਜਿਸਟ੍ਰੇਟ ਨੇ ਟੌਮ ਦੇ ਸਾਹਮਣੇ ਅਦਬ ਨਾਲ ਖੜ੍ਹੇ ਹੋ ਕੇ ਝੁਕ ਕੇ ਸਲਾਮ ਕੀਤੀ ਤੇ ਕਿਹਾ, "ਮਹਾਰਾਣੀ ਦੀ ਆਗਿਆ ਅਨੁਸਾਰ ਕਾਨੂੰਨੀ ਕਾਰਵਾਈ ਕਰਨ ਪਰ ਜੋ ਕੁਝ ਸਾਬਤ ਹੋਇਆ ਹੈ, ਉਸ ਦੇ ਆਧਾਰ ਤੇ ਮੈਂ ਹਜ਼ੂਰ ਦੀ ਸੇਵਾ ਵਿੱਚ ਪ੍ਰਗਟ ਕਰਦਾ ਹਾਂ ਕਿ ਆਪ ਅੱਜ ਤੋਂ ਕਲੈਨ ਚਾਰਲੀ ਪੀਅਰ ਹੋ। ਪਰਮਾਤਮਾ ਆਪ ਜੀ ਦੀ ਲਾਰਡਸ਼ਿਪ ਕਾਇਮ ਰੱਖੇ। ਤੇ ਉਸ ਨੇ ਫਿਰ ਝੁਕ ਕੇ ਸਲਾਮ ਕੀਤੀ। ਜੱਲਾਦ ਨੂੰ ਛੱਡ ਕੇ ਬਾਕੀ ਸਾਰੇ ਕਰਮਚਾਰੀਆਂ ਨੇ ਵਾਰੋ-ਵਾਰੀ ਟੌਮ ਨੂੰ ਝੁਕ ਕੇ ਸਲਾਮਾਂ ਕੀਤੀਆਂ। ਟੌਮ ਨੇ ਸਿਰ ਨੂੰ ਹਿਲਾਇਆ-ਜੁਲਾਇਆ। ਉਸ ਦਾ ਚਿਹਰਾ ਪੀਲਾ ਸੀ। ਉਹ ਬੜਬੜਾਇਆ, "ਕੀ ਮੈਂ ਸੁੱਤਾ ਹੋਇਆ ਹਾਂ? ਸੁਪਨਾ ਵੇਖ ਰਿਹਾ ਹਾਂ? ਮੈਨੂੰ ਜਗਾਓ।" ਇੱਕ ਆਵਾਜ਼ ਆਈ, "ਮਾਈ ਲਾਰਡ, ਮੈਂ ਆਪ ਨੂੰ ਜਗਾਉਂਦਾ ਹਾਂ।" ਇਹ ਆਵਾਜ਼ ਥੰਮ੍ਹ ਦੇ ਪਿਛਲੇ ਬੰਨਿਓਂ ਆਈ ਸੀ। ਇਸ ਤੋਂ ਬਾਅਦ ਝੱਟ ਹੀ ਇੱਕ ਮਨੁੱਖ ਥੰਮ੍ਹ ਪਿੱਛੋਂ ਨਿਕਲ ਕੇ ਟੌਮ ਦੇ ਸਾਹਮਣੇ ਆ ਗਿਆ। ਸ਼ਾਇਦ ਇਹ ਮਨੁੱਖ ਸਭਨਾਂ ਦੇ ਆਉਣ ਤੋਂ ਪਹਿਲਾਂ ਹੀ ਇੱਥੇ ਮੌਜੂਦ ਸੀ। ਉਸ ਨੂੰ ਇੱਥੇ ਆ ਸਕਣ ਦਾ ਅਧਿਕਾਰ ਮਾਲੂਮ ਹੁੰਦਾ ਸੀ। ਉਹ ਬੁੱਢਾ ਸੀ ਤੇ ਸਿਰ ਤੇ ਉਸ ਨੇ ਵਧੀਆ ਵਿਗ ਟੋਪੀ ਪਾਈ ਹੋਈ ਸੀ। ਉਸ ਨੇ ਟੌਮ ਨੂੰ ਆਦਰ ਨਾਲ ਸਲਾਮ ਕਰਕੇ ਕਿਹਾ, "ਮਾਈ ਲਾਰਡ, ਸ਼ਾਇਦ ਅਜੇ ਤੀਕ ਆਪ ਨੂੰ ਇਸ ਮਾਮਲੇ ਦੀ ਪੂਰੀ ਤਰ੍ਹਾਂ ਸਮਝ ਨਹੀਂ ਆਈ। ਤੁਸੀਂ ਆਪਣੇ ਆਪ ਨੂੰ ਇੱਕ ਸਧਾਰਨ ਨਟ ਸਮਝਦੇ ਹੋ, ਪਰ ਅਸਲ ਵਿੱਚ ਤੁਸੀਂ ਇੰਗਲੈਂਡ ਦੇ ਲਾਰਡ ਕਲੈਨ ਚਾਰਲੀ ਹੋ। ਕਿਰਪਾ ਕਰਕੇ ਆਪਣੇ ਅਧਿਕਾਰ ਤੇ ਪਦਵੀ ਨੂੰ ਯੋਗਤਾ ਨਾਲ ਸੰਭਾਲੋ।" ਕੰਬਦੀ ਆਵਾਜ਼ ਵਿੱਚ ਟੌਮ ਬੋਲਿਆ, "ਇਸ ਸਾਰੇ ਮਾਮਲੇ ਦਾ ਕੀ ਅਰਥ ਹੈ? ਤੂੰ ਕੌਣ ਹੈ?" ਉਸ ਨੇ ਉੱਤਰ ਦਿੱਤਾ, "ਮੇਰਾ ਨਾਂ ਵਾਕਿਲ ਫੀਡਰੋ ਹੈ। ਮੈਂ ਸਮੁੰਦਰ ਦੇ ਇੱਕ ਖਾਸ ਮਹਿਕਮੇ ਦਾ ਅਫ਼ਸਰ ਹਾਂ। ਉਹ ਬੋਤਲ ਜੋ ਸਮੁੰਦਰ ਵਿੱਚੋਂ ਮਿਲੀ ਸੀ, ਮੇਰੇ ਹੀ ਕੋਲ ਲਿਆਂਦੀ ਗਈ ਸੀ। ਮੈਂ ਉਸ ਨੂੰ ਦੋ ਪੈਂਚਾਂ ਦੇ ਸਾਹਮਣੇ ਖੋਲ੍ਹਿਆ। ਉਹ ਦੋਵੇਂ ਪਾਰਲੀਮੈਂਟ ਦੇ ਮੈਂਬਰ ਸਨ। ਉਹਨਾਂ ਦੋਹਾਂ ਨੇ ਬੋਤਲ ਦੇ ਅੰਦਰਲਾ ਕਾਗਜ਼ ਪੜ੍ਹ ਕੇ ਦਸਤਖ਼ਤ ਕੀਤੇ। ਇਸ ਤੋਂ ਬਾਅਦ ਮੈਂ ਮਹਾਰਾਣੀ ਐਲਿਜ਼ਬੈਥ ਪਾਸ ਰਿਪੋਰਟ ਭੇਜ ਦਿੱਤੀ। ਫਿਰ ਮਹਾਰਾਣੀ ਦੀ ਖਾਸ ਆਗਿਆ ਨਾਲ ਬੜੀ ਸਾਵਧਾਨੀ ਸਹਿਤ ਇਸ ਸੰਬੰਧੀ ਕਾਨੂੰਨੀ ਪੜਤਾਲ ਸ਼ੁਰੂ ਕੀਤੀ, ਜਿਸ ਦਾ ਅੰਤਮ ਹਿੱਸਾ ਹੁਣੇ ਹੀ ਆਪ ਜੀ ਦੇ ਸਾਹਮਣੇ ਸਮਾਪਤ ਹੋਇਆ ਹੈ। ਮਾਈ ਲਾਰਡ, ਆਪ ਜੀ ਦੀ ਆਮਦਨੀ 40,000 ਪਾਊਂਡ ਸਾਲਾਨਾ ਹੈ। ਆਪ ਗ੍ਰੇਟ ਬ੍ਰਿਟੇਨ ਦੀ ਯੂਨਾਈਟਿਡ ਕਿੰਗਡਮ ਦੇ ਪੀਅਰ ਹੋ। ਇਸ ਤੋਂ ਛੁੱਟ ਆਪ ਪਾਰਲੀਮੈਂਟ ਦੇ ਮੈਂਬਰ ਵੀ ਹੋ। ਆਪ ਜੀ ਦੀ ਪੁਸ਼ਾਕ ਆਪ ਦੀ ਪਦਵੀ ਅਨੁਸਾਰ ਵਡਮੁੱਲੀ ਹੋਵੇਗੀ ਤੇ ਆਪ ਦੇ ਸਿਰ ਪੀਅਰ ਦਾ ਕਾਰੋਨੇਟ ਤਾਜ ਹੋਵੇਗਾ।
ਆਪ ਜੀ ਦਾ ਵਿਆਹ ਰਾਜਪੁੱਤਰੀ ਡਚੇਜ਼ ਜੋਸ਼ਾਨਾ ਨਾਲ ਹੋਣ ਵਾਲਾ ਹੈ। ਦੁੱਖ ਵਾਂਗ ਅਚਾਨਕ ਹੀ ਸੁੱਖ ਵੀ ਦਿਲ ਦਿਮਾਗ ਉੱਤੇ ਸੱਟ ਮਾਰਦਾ ਹੈ। ਟੌਮ ਦੇ ਜੀਵਨ ਵਿੱਚ ਇਹ ਇਨਕਲਾਬ ਮਹਾਨ ਸੀ। ਉਸ ਉੱਤੇ ਉਹੀ ਅਸਰ ਹੋਇਆ ਜਿਵੇਂ ਇੱਕ ਕੰਗਾਲ ਦੇ ਸਿਰ ਵਿੱਚ ਸੋਨੇ ਦੇ 5 ਸੇਰੀ ਵਜ਼ਨ ਨਾਲ। ਉਹ ਬੇਹੋਸ਼ ਹੋ ਗਿਆ।